ਸਾਨੂੰ ਤਾਂ ਦੀਪ ਸਿੱਧੂ ਦੀ ਯਾਦ ਆ ਗਈ ਉਹਦਾ ਨਿਸ਼ਾਨ ਨਹੀਂ ਛੱਡਣਾ ਜੇ ਦੀ ਅਸੀਂ ਸੀਧ ਹੋ ਜਾਂਦੇ ਆਹ ਦੇਖ ਲਓ ਸਾਹਮਣੇ ਗੋਲੀਆਂ ਮਾਰ ਕੇ ਗਏ ਨੇ ਮੇਰੇ ਪੈਰ ਤੇ ਆ ਗੋਲਾ ਮਾਰਿਆ ਇਹਨਾਂ ਨੇ ਮੇਰਾ ਅਗੂਠਾ ਆਪਣੇ ਚਰ ਹੋਇਆ ਪੈਰ ਦਾ ਵੀਰ ਭਾਈ ਜਿਹੜਾ ਪਟਕੇ ਨੂੰ ਅੱਗ ਲਾਉਂਦੇ ਦੀ ਅਸੀਂ ਨਹੀਂ ਖੜ ਕੇ ਗੱਡੀ ਦਾ ਸ਼ੀਸ਼ੇ ਵਿੱਚੋਂ ਨਿਕਲ ਨਹੀਂ ਸਕਿਆ ਹੈਗਾ ਐਨ ਮਾਰ ਕੇ ਗਏ ਨੇ ਗੱਡੀ 'ਚ ਤੁਸੀਂ ਬੈਠੇ ਸੀ ਗੱਡੀ 'ਚ ਮੈਂ ਬੈਠਾ ਸੀਗਾ ਉਹ ਬੱਕੀਆਂ 12 ਮੋਰ ਦੇ ਖੋਲ ਦਿੱਤੇ ਨਾ ਅਜੇ 12 ਮੋਰ ਦੀ ਫਾਇਰ ਹੋਏ ਨਹੀਂ ਇਹ ਪਲੱਸ ਪਲੱਸ ਕੋਡ ਨਾਲ ਲਾ ਕੇ ਜੀ ਕਹਿੰਦੇ ਉਹਨੂੰ ਵੀ ਅੱਗ ਲਾਉਣ ਨਾਲੇ ਗੱਡੀ ਨਾਲੇ ਪਿੱਛੇ ਇਹਨਾਂ ਨੂੰ ਲਾ ਦੇ। ਉਹ ਨਿਸ਼ਾਨ ਨੂੰ ਆਪਣੇ ਨੂੰ ਟਾਂਕਾ ਮਾਰ। ਉਹ ਨਿਸ਼ਾਨ ਨੂੰ ਬਹੁਤ ਟਾਂਕਾ ਹਿੰਮਤ ਕਰੀਵਾ ਗੁਰੂਆਂ ਦੀ ਕਿਰਪਾ ਨਾਲ ਨਿਸ਼ਾਨ ਸਾਹਿਬ ਹਿੱਲਿਆ ਨਹੀਂ ਇਹ ਗੁਰੂਆਂ ਦੀ ਕਿਰਪਾ ਦੀ। ਇੱਥੇ ਤੋਂ ਕਾਗਦੀ ਫੋਰਸ ਹਾਂਜੀ ਹਾਂ ਜੀ ਮੇਰੇ ਤਾਂ ਕਾਗਦੀ ਪੰਜਾਬ ਟਰੈਕਟਰ ਭੱਲਦਾ ਭਾਈ 850 ਪੰਜਾਬ ਚ ਆ ਕੇ ਕਰਿਆ ਉਹਨੂੰ ਕੁਝ ਕਰਿਆ ਨਾ ਸਾਰਾ ਬੰਤਾ ਏ ਟੂਗਾ ਆਪਾਂ ਦਾ ਹਰਿਆਣੇ ਚ ਗਈ ਨੀ ਆਪਾਂ ਘੜਤੀ ਚਾਰੇ ਟਾਇਰਾਂ ਦੀ ਸੀ ਟਾਇਰ ਸੀਗੇ ਬਾਈ ਤੁਸੀਂ ਵੀ ਦੇਖਿਆ ਤੁਸੀਂ ਅੱਗੇ ਸੀ ਮੁੰਡੇ ਕਹਿੰਦੇ ਕਹਿੰਦੇ ਆਪਣੇ ਕੁਝ ਮੁੰਡਿਆਂ ਨੂੰ ਵੀ ਖਿੱਚ ਸਾਡੇ ਸਾਹਮਣੇ ਚੱਕੇ ਨੇ ਸਾਡੇ ਅੱਛਾ ਬਾਈ ਇੱਕ ਮੁੰਡੇ ਦੇ ਵਿਚਾਰੇ ਦੇ ਸਿਰ 'ਚ 12 ਬੋਰ ਦੇ ਫਾਇਰ ਹੋਣੇ ਉਹਦਾ ਪੁਪੜੀ 'ਚ ਗੋਲੀ ਲੱਗਿਆ ਸੀਧ ਹੋਇਆ ਮੁੰਡਾ 315 ਬੋਰ ਦਾ ਛੋਟੇ ਕਿਵੇਂ ਤੁਸੀਂ ਗੱਡੀ 'ਚ ਬੈਠੇ ਸੀ ਅੰਦਰ ਅੰਦਰ ਵੀ ਇਹੀ ਪਲਾਸਟਿਕ ਦੀਆਂ ਗੋਲੀਆਂ ਬੈਠਾ ਪਲਾਸਟਿਕ ਨਾਲ ਮਾਰ ਕੇ ਗਏ ਨੇ ਜ ਐਂ ਕਰਕੇ ਆ ਮੱਥੇ ਤੇ ਕੀ ਲੱਗਿਆ ਬਾਈ ਇਹ ਇਹਦਾ ਲੱਗਿਆ ਪਰਨੇ ਨੇ ਬਚਾਦਾ ਮੈਨੂੰ ਆ ਗੁਰੂਆਂ ਦੀ ਨਸਤਾਰ ਨੇ ਇਹ ਲੱਗਿਆ ਬਾਈ ਆ ਦੇਖ ਹੱਕ ਤੇ ਅੱਛਾ ਆ ਮੱਥੇ ਤੇ ਲੱਗੀ ਹੋਈ ਆ ਵੀਰੇ ਇੱਕ ਉਧਰ ਮਾਰੀ ਉਧਰ ਸਾਡੇ ਉਹ ਖੜੇ ਸੀ ਦੋ ਪਹਿਰਾ ਪਿਛੇ ਕਣ ਕਣ ਕਦੇ ਵਿੱਚ 12 ਬੋਰ ਦੀ ਫੜਾਈ ਆ ਮੈਂ ਮੁੰਡੇ ਨੂੰ ਇੱਥੇ ਜਾ ਕੇ ਖੋਲ ਆ ਆਇਓ ਬਾਈ ਗੋਲੀ ਦਿਖਾਓ ਆ ਸੀ ਖੜ ਕੇ ਗੱਡੀ ਦਾ ਐਨ ਸੀਸੇ ਮੈਂ ਵਿੱਚੋਂ ਨਿਕਲ ਨਹੀਂ ਸਕਿਆ ਹੈਗਾ ਐਨ ਮਾਰ ਕੇ ਗੈਣੇ ਗੱਡੀ 'ਚ ਤੁਸੀਂ ਬੈਠੇ ਸੀ ਗੱਡੀ 'ਚ ਮੈਂ ਬੈਠਾ ਸੀਗਾ ਇਹ ਇਹ ਕਾਦੇ ਨਾਲ ਤੋੜੀ ਆ ਇਹ ਡਾਂਗਾ ਨਾਲ ਬਾਈ ਡਾਂਗਾ ਨਾਲ ਡਾਂਗਾ ਭਰੀਆਂ ਹੋਈਆਂ ਨੇ ਦੇਖ ਤਾਂ ਸਿੱਧੇ ਨੂੰ ਆਪ ਨਹੀਂ ਪੁੱਛੇ ਕਿੰਨੇ ਕਵਾਕੇ ਸੀ ਇਹ ਇਧਰੋਂ ਇਧਰੋਂ ਘਟੋ ਘਟੋ 50 ਬੰਦੇ ਹੋਣਗੇ ਜੀ ਤੁਹਾਨੂੰ ਇੱਥੇ ਕੇਰਾਂ ਨਿਸ਼ਾਨ ਸਾਹਿਬ ਨੂੰ ਚਮੜੇ ਨੇ ਆਪਣੇ ਨੂੰ ਆਕੇ ਅੱਛਾ ਹਾਂਜੀ ਅਸੀਂ ਨਹੀਂ ਖੜਾ ਛੱਡਾ ਅਸੀਂ ਇੱਥੋਂ ਭੱਜੇ ਨਹੀਂ ਜੈਦੀ ਭੈਣਾਂ ਮਾਰਨਾ ਮਰਨਾਂ ਹਮਣ ਦੂਤ ਇਹਦਾ ਬੈਸਾ ਗੁਰੂ ਦੀ ਕਿਰਪਾ ਬਾਈ ਨਿਸ਼ਾਨ ਸਾਹਿਬ ਹੱਥ ਬੰਨ ਕੇ ਬੇਨਤੀ ਹੈ ਜੇ ਨਿਸ਼ਾਨ ਸਾਹਿਬ ਲਾਉਣੇ ਤਾਂ ਰਾਖੀ ਜਰੂਰ ਕਰੋ ਰਾਖੀ ਜਰੂਰ ਕਰਿਆ ਕਰੋ ਨਹੀਂ ਨਾ ਲਾਇਆ ਤੁਹਾਨੂੰ ਮੈਨੂੰ ਲਾਇਆ ਨਾ ਕਰੋ ਬਾਈ ਹਾਂ ਹਾਂ ਆਪਦੀ ਜ਼ਮੀਰ ਦੀ ਖਾਤਰ ਯਾਰ ਸਾਨੂੰ ਦਾ ਇੱਕ ਉਹ ਦਿਨ ਦੀ ਗੱਲ ਸਾਨੂੰ ਦਾ ਦੀਪ ਸਿੱਧੂ ਦੀ ਯਾਦ ਆ ਗਈ ਉਹਦਾ ਨਿਸ਼ਾਨ ਨਹੀਂ ਛੱਡਣਾ ਜੇ ਦੀ ਅਸੀਂ ਸੀਧ ਹੋ ਜਾਂਦੇ ਆਹ ਦੇਖ ਲਓ ਸਾਹਮਣੇ ਗੋਲੀਆਂ ਮਾਰ ਕੇ ਗਏ ਨੇ ਮੇਰੇ ਪੈਰ ਤੇ ਆ ਗੋਲਾ ਮਾਰਿਆ ਇਹਨਾਂ ਨੇ ਮੇਰਾ ਅਗੂਠਾ ਫਰੇਚਰ ਹੋਇਆ ਪੈਰ ਦਾ ਵੀਰ ਆਹ ਮਾਰਿਆ ਹਾਂ ਮਾਰਿਆ ਹੋਇਆ ਮੇਰੇ ਪੈਰ ਤੇ ਹਿੱਲੇ ਨਹੀਂ ਵਰ ਤੁਸੀਂ ਵਾਸੀ ਨਹੀਂ ਹਿੱਲੇ ਹੈਗੇ ਅਸੀਂ ਨਿਸ਼ਾਨ ਸਾਹਿਬ ਨਹੀਂ ਛੱਡਾ ਗੱਡੀ ਤੇ ਮੈਨੂੰ ਅਕਲ ਹੋ ਗਈ ਤੇ ਉਹ ਨਿਸ਼ਾਨ ਸਾਹਿਬ ਥੱਲੇ ਅੱਛਾ ਆ ਬਾਈ ਨੂੰ ਪੁੱਛਣਾ ਗੱਡੀ ਦੇ ਵਿੱਚ ਦੀ ਗਾ ਮੈਂ ਇੱਕਾ ਬਾਪੂ ਜੀ ਦਾ ਸੀ ਤਿੰਨ ਜਣੇ ਦੀ ਤਿੰਨ ਬੰਦੇ ਇਧਰ ਦੀ ਗਏ ਸਰ ਸੱਤ ਬੰਦੇ ਰਹਿ ਗਏ ਸੀ ਉਰੇ ਅੱਛਾ ਭਾਈ ਹਾਂ ਪੁੱਛਲਾ ਬਾਪੂ ਨੂੰ ਬਾਪੂ ਲਾ ਲੈ ਐਨਾ ਖਜ਼ਾਨਾ ਕਿ ਨਾ ਲਾਈਵ ਬਣਾਈ ਹੋਈ ਵੀਡੀਓ ਤੁਹਾਨੂੰ ਸਾਰਿਆਂ ਦਿਖਾਉਂਗਾ ਵੀ ਕਿਵੇਂ ਡਾਂਗਾ ਵਰਦੀ ਨੇ ਸਾਡੇ ਤੇ ਤੁਹਾਨੂੰ ਫੇਰ ਪਤਾ ਲੱਗੂ ਤੁਹਾਡਾ ਕੀ ਕਸੂਰ ਸੀ ਉਹਦਾ ਪੰਜਾਬ ਚ ਪੰਜਾਬ ਚ ਖੜਿਆ ਸੀ ਉਹਦਾ ਨਿਸ਼ਾਨਾ ਤੇ ਖੜਿਆ ਸੀ ਉਹ ਸਾਨੂੰ ਚੇਤਾਵਨੀ ਦੇ ਦੇ ਨੇ ਤਸ਼ਾਬਦੇ ਨਿਸ਼ਾਨਾ ਥੱਲੇ ਰਹੋ ਅਸੀਂ ਤਾਂ ਇਥੇ ਇੰਚ ਨਹੀਂ ਹਿੱਲੇ ਨਾ ਸਾਨੂੰ ਸਾਭਾ ਤੋਂ ਸਾਨੂੰ ਉੱਥੋਂ ਚੱਲ ਗਿਆ ਕਿ ਉਰੇ ਮਾਰ ਕੇ ਗਏ ਨੇ ਤੁਹਾਨੂੰ ਨਾਲੇ ਭਾਈ ਮਸ਼ੀਨਰੀ ਨਾਲ ਗਾਧਾ ਰੋਸ ਆ ਯਾਰ ਵੀਰੇ ਫੇਰ ਮਿੰਟ ਡੱਪ ਰਿਆ ਮੈਂ ਜਦੋਂ ਸ਼ੀਸ਼ੇ ਪੰਨ ਤੇ ਹਮਲਾ ਹੋਗਾ ਤੋਂ ਬਾਅਦ ਇੱਕ ਬੰਦਾ ਆਇਆ ਟੋਪ ਪਿਆ ਸਾਹਮਣੇ ਮੇਰੇ ਮੱਥੇ 'ਤੇ ਸੀ ਬਾਈ ਜੀ ਉਹ ਇੱਥੇ ਵਿੱਚ ਪਈ ਆ ਪ੍ਰਧਾਨ ਦੀ ਗੱਡੀ ਆਂਬਰਸਾ ਵਾਲੇ ਦੀ ਇਹ ਅੱਗ ਲਾਓ ਇਹਦੀ ਟਰੈਕਟਰ ਭਾਈ ਪਹਿਲਾਂ ਟਰੈਕਟਰ ਦਾ